ਤਾਂ ਇੱਕ ਵਿਆਹੁਤਾ ਔਰਤ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਆ। ਪੱਖੇ ਦੇ ਨਾਲ ਲਟਕਦੀ ਹੋਈ ਉਸ ਦੀ ਲਾਸ਼ ਆ ਜਿਹੜੀ ਉਹ ਮਿਲੀ ਆ। 3 ਬੱਚਿਆਂ ਦੀ ਇਹ ਔਰਤ ਹੈ ਜਿਹੜੀ ਉਹ ਮਾਂ ਸੀ। ਇਸ ਦਾ ਪਤੀ ਆ ਜਿਹੜਾ ਉਹ ਵਿਦੇਸ਼ ਦੇ ਵਿੱਚ ਰਹਿੰਦਾ ਸੀ। ਤਾਂ ਮਾਮਲਾ ਅਜਨਾਲਾ ਦੇ ਪਿੰਡ ਤੇੜਾਂ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਇੱਕ ਵਿਆਹੁਤਾ ਔਰਤ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਆ। ਉਸ ਦੀ ਲਾਸ਼ ਆ ਜਿਹੜੀ ਉਹ ਪੱਖੇ ਦੇ ਨਾਲ ਲਟਕਦੀ ਹੋਈ ਮਿਲੀ ਆ। ਤਾਂ ਕਤਲ ਦਾ ਸ਼ੱਕ ਜਤਾਇਆ ਜਾ ਰਿਹਾ ਹੈ, ਪ੍ਰੇਮੀ ਦੇ ਉੱਪਰ ਕਤਲ ਕਰਨ ਦੇ ਦੋਸ਼ ਨੇ ਜਿਹੜੇ ਉਹ ਲਗਾਏ ਗਏ ਨੇ। ਤਾਂ ਇਸ ਔਰਤ ਦੇ ਪ੍ਰੇਮ ਸੰਬੰਧ ਸੀ ਸੇ ਉਸ ਪ੍ਰੇਮੀ ਦੇ ਉੱਪਰ ਕਤਲ ਕਰਨ ਦੇ ਸ਼ੱਕ ਨੇ ਜਿਹੜੇ ਉਹ ਜਤਾਏ ਗਏ ਨੇ, ਕਿਉਂਕਿ ਜਦੋਂ ਇਸ ਔਰਤ ਦੀ ਲਾਸ਼ ਪੱਖੇ ਦੇ ਨਾਲ ਲਟਕਦੀ ਹੋਈ ਮਿਲੀ ਤਾਂ ਉਸੇ ਸਮੇਂ ਇਸ ਔਰਤ ਦਾ ਪ੍ਰੇਮੀ ਆ ਜਿਹੜਾ ਉਹ ਘਰੋਂ ਬਾਹਰ ਨਿਕਲ ਕੇ ਭੱਜਿਆ ਸੀ। ਤਾਂ ਜਿਹੜਾ ਇਹ ਔਰਤ ਸੀ ਉਸ ਦੇ ਪਿਤਾ ਨੇ ਜਿਹੜੇ ਇਸ ਦੇ ਘਰ ਜਾਂਦੇ ਨੇ, ਤਾਂ ਜਿਵੇਂ ਹੀ ਇਸ ਔਰਤ ਦਾ ਪਿਤਾ ਘਰ ਦੇ ਅੰਦਰ ਦਾਖਲ ਹੋਣ ਲੱਗਦਾ ਤਾਂ ਇੱਕ ਵਿਅਕਤੀ ਆ ਜਿਹੜਾ ਇਸ ਦੇ ਪਿਤਾ ਨੂੰ ਧੱਕਾ ਮਾਰ ਕੇ ਉੱਥੋਂ ਫਰਾਰ ਹੋ ਜਾਂਦਾ। ਤਾਂ ਜਿਵੇਂ ਹੀ ਇਸ ਦਾ ਪਿਤਾ ਆਪਣੀ ਕੁੜੀ ਨੂੰ ਦੇਖਦਾ ਹੈ ਤਾਂ ਇਸ ਪਿਤਾ ਦੀ ਕੁੜੀ ਆ ਜਿਹੜੀ ਉਹ ਪੱਖੇ ਦੇ ਨਾਲ ਲਟਕ ਰਹੀ ਹੁੰਦੀ ਆ। ਤਾਂ ਇੰਨੇ ਦੇ ਵਿੱਚ ਉੱਥੇ ਗਾਹ ਪੈ ਜਾਂਦਾ, ਲੋਕਾਂ ਨੂੰ ਇਕੱਠਾ ਕੀਤਾ ਜਾਂਦਾ, ਨਾਲ ਦੇ ਗੁਆਂਢੀ ਨੇ ਜਿਹੜੇ, ਸਕੇ ਸੰਬੰਧੀ ਨੇ ਜਿਹੜੇ, ਉਹ ਵੀ ਘਰ ਦੇ ਵਿੱਚ ਪਹੁੰਚ ਜਾਂਦੇ ਨੇ, ਜਿਨ੍ਹਾਂ ਨੇ ਬਾਅਦ ਦੇ ਵਿੱਚ ਇਸ ਔਰਤ ਦੀ ਲਾਸ਼ ਨੂੰ ਪੱਖੇ ਤੋਂ ਹੇਠਾਂ ਉਤਾਰਿਆ। ਤਾਂ ਇੱਕ ਵਿਆਹੁਤਾ ਔਰਤ ਸੀ ਜਿਸ ਦੇ ਇੱਕ ਵਿਅਕਤੀ ਦੇ ਨਾਲ ਪ੍ਰੇਮ ਸੰਬੰਧ ਚੱਲਦੇ ਸਨ ਤੇ ਦੱਸਿਆ ਜਾ ਰਿਹਾ ਕਿ ਇਸ ਔਰਤ ਦੇ ਵੱਲੋਂ ਆਪਣੇ ਪ੍ਰੇਮੀ ਨੂੰ ਰੋਕਿਆ ਵੀ ਜਾਂਦਾ ਸੀ, ਪਰ ਜਿਹੜਾ ਇਸ ਦਾ ਪ੍ਰੇਮੀ ਆ ਉਹ ਨਹੀਂ ਰੁਕਦਾ ਸੀ। ਤਾਂ ਇੱਕ ਦਿਨ ਉਹ ਇਸ ਦੇ ਘਰ ਗਿਆ ਹੋਇਆ ਸੀ, ਤਾਂ ਜਿਵੇਂ ਹੀ ਇਸ ਦੇ ਘਰ ਤੋਂ ਬਾਹਰ ਨਿਕਲਦਾ ਤਾਂ ਉਸ ਸਮੇਂ ਇਸ ਔਰਤ ਦੀ ਲਾਸ਼ ਆ ਜਿਹੜੀ ਉਹ ਪੱਖੇ ਦੇ ਨਾਲ ਲਟਕ ਰਹੀ ਹੁੰਦੀ ਆ। ਤਾਂ ਇਹ ਔਰਤ ਆ ਜਿਹੜੀ 3 ਬੱਚਿਆਂ ਦੀ ਮਾਂ ਸੀ ਤੇ ਇਸ ਦਾ ਪਤੀ ਆ ਜਿਹੜਾ ਉਹ ਵਿਦੇਸ਼ ਦੇ ਵਿੱਚ ਰਹਿੰਦਾ ਸੀ। ਤਾਂ ਹਲੇ 2 ਮਹੀਨੇ ਪਹਿਲਾਂ ਹੀ ਇਸ ਔਰਤ ਦਾ ਪਤੀ ਆ ਜਿਹੜਾ ਉਹ ਵਿਦੇਸ਼ ਦੇ ਵਿੱਚ ਗਿਆ ਸੀ, ਕੰਮ ਕਰਨ ਦੇ ਲਈ ਗਿਆ ਹੋਇਆ ਸੀ। ਤਾਂ ਇਸ ਔਰਤ ਦੀ ਲਾਸ਼ ਆ ਜਿਹੜੀ ਉਹ ਪੱਖੇ ਦੇ ਨਾਲ ਲਟਕਦੀ ਹੋਈ ਮਿਲੀ ਆ ਤੇ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਇਸ ਦੇ ਪ੍ਰੇਮੀ ਨੇ ਇਸ ਦਾ ਕਤਲ ਕੀਤਾ ਤੇ ਕਤਲ ਕਰਨ ਤੋਂ ਬਾਅਦ ਇਸ ਨੂੰ ਪੱਖੇ ਦੇ ਨਾਲ ਲਟਕਾਇਆ ਗਿਆ, ਕਿਉਂਕਿ ਜਦੋਂ ਇਸ ਔਰਤ ਦੀ ਪੱਖੇ ਨਾਲ ਲਟਕਦੀ ਹੋਈ ਲਾਸ਼ ਮਿਲੀ ਤਾਂ ਉਸ ਸਮੇਂ ਇਸ ਦਾ ਪ੍ਰੇਮੀ ਆ ਜਿਹੜਾ ਉਹ ਘਰੋਂ ਬਾਹਰ ਨਿਕਲ ਕੇ ਭੱਜ ਜਾਂਦਾ। ਤਾਂ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਉਸ ਵਿਅਕਤੀ ਨੂੰ ਵੀ ਦੇਖਿਆ ਜਾਂਦਾ। ਤਾਂ ਪਿੰਡ ਦੇ ਵਿੱਚ ਹੀ ਪ੍ਰੇਮ ਸੰਬੰਧ ਨੇ ਜਿਹੜੇ ਉਹ ਇਸ ਔਰਤ ਦੇ ਚੱਲ ਰਹੇ ਸੀ। ਤਾਂ ਪ੍ਰੇਮ ਸੰਬੰਧਾਂ ਦੇ ਚੱਲਦੇ ਇੱਕ ਵਿਅਕਤੀ ਆ ਜਿਹੜਾ ਇਸ ਔਰਤ ਦੇ ਘਰੇ ਗਿਆ ਹੋਇਆ ਸੀ। ਤਾਂ ਜਿਵੇਂ ਹੀ ਇਸ ਔਰਤ ਦੇ ਪਿਤਾ ਦੇ ਵੱਲੋਂ ਆਪਣੀ ਕੁੜੀ ਨੂੰ ਲਟਕਦਾ ਹੋਇਆ ਦੇਖਿਆ ਗਿਆ ਤਾਂ ਉਸੇ ਸਮੇਂ ਇੱਕ ਵਿਅਕਤੀ ਇਹਨਾਂ ਦੇ ਘਰ ਦੇ ਵਿੱਚੋਂ ਭੱਜਦਾ ਹੋਇਆ ਦਿਖਾਈ ਦਿੱਤਾ। ਤਾਂ ਮੌਕੇ ਦੇ ਉੱਪਰ ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਉਸ ਵਿਅਕਤੀ ਨੂੰ ਫੜਨ ਦੀ ਕੋਸ਼ਿਸ਼ ਆ ਜਿਹੜੀ ਉਹ ਵੀ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਤੁਹਾਡਾ, ਕੀ ਲੱਗਦੀ ਸੀ ਜਿਹਦੀ ਮੌਤ ਹੋਈ ਹੈ?
ਮੇਰੀ ਲੜਕੀ ਆ ਜੀ, ਮੇਰਾ ਨਾਮ ਭਗਵਾਨ ਸਿੰਘ, ਪਿੰਡ ਚੱਕ ਡੋਗਰੇ।
ਕਿਵੇਂ ਮੌਤ ਕਿਵੇਂ ਹੋਈ ਹੈ?
ਮੌਤ ਇਸ ਤਰ੍ਹਾਂ ਵੀ ਮੈਂ 8 ਵਜੇ ਵੈਸੇ ਗਿਆ ਵਾਂ ਕੁਦਰਤ ਵੱਲੋਂ ਤੇ ਮੁੰਡਾ ਗੇਟ ਦੇ ਮੈਨੂੰ ਵੇਖ ਕੇ ਭੱਜ ਗਿਆ, ਮੇਜਰ ਸਿੰਘ ਚੱਕ ਡੋਗਰਾ ਦਾ ਜੀ, ਤੇ ਮੋਟਰਸਾਈਕਲ ਸੁੱਟ ਗਿਆ। ਜਦੋਂ ਮੈਂ ਜਾ ਕੇ ਆਪਣੇ ਆਪ, ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਕੁੜੀ ਨੇ ਫਾਹ ਲਿਆ। ਮੈਂ ਵੈਸੇ ਤੌਰ ਨਾਲ ਮੋਟਰਸਾਈਕਲ ਆਇਆ, ਹੌਸਲੇ ਨਾਲ ਲਾ ਕੇ ਵੇਖਿਆ ਤੇ ਕੁੜੀ ਲੌਟੀ ਸੀ। ਉਸ ਟਾਈਮ ਫਿਰ ਮੇਰੇ ਕੋਲ ਨਹੀਂ ਡਾਹ ਚੱਲੇਗੀ, ਫਿਰ ਇਸ ਵੀਰ ਨੂੰ ਲਾਗੇ ਆਵਾਜ਼ ਮਾਰੀ ਆ ਵੀ ਭੱਜੋ ਪਿਆ, ਉਹਦਾ ਕੁੜੀ ਨੇ ਫਾਹ ਲੈ ਲਿਆ।
ਤੇ ਆਪਾਂ ਚੁੱਕੀਏ। ਇਹਨਾਂ ਚੁੱਕੀ ਆ, ਲਾਈ ਆ, ਉਹਦਾ ਸਾਹ ਦਮ ਖਤਮ ਹੋ ਗਿਆ। ਇਹ ਮੇਜਰ ਨੇ ਖੁਦ ਆਵੇ ਮੌਕੇ ਤੇ ਕੰਮ ਕੀਤਾ ਜੀ।
ਨਹੀਂ, ਮੇਜਰ ਕੌਣ ਹੈ?
ਮੇਜਰ ਮੁੰਡਾ ਚੱਕ ਡੋਗਰਾਂ ਦਾ ਜੀ।
ਤੇ ਇਹਦੇ ਪਤੀ ਦਾ ਕੀ ਨਾਮ ਹੈ?
ਇਹਦੇ ਪਤੀ ਦਾ ਨਾਮ ਹੈਗਾ ਕੁਲਦੀਪ ਸਿੰਘ।
ਅੱਛਾ ਜੀ।
ਉਹ ਬਾਹਰ ਹਟ ਗਈ।
ਉਹ ਆਪਣੇ ਬਾਹਰ ਦੁਬਈ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਮੇਜਰ ਨੇ ਕਿਉਂ ਮਾਰਿਆ? ਕੋਈ ਰੰਜਿਸ਼ ਸੀ ਪੁਰਾਣੀ?
ਹਾਂਜੀ, ਹੈਗੀ ਸੀ।
ਕੀ ਰੰਜਿਸ਼ ਸੀ?
ਹੋ ਸਕਦਾ ਇਹਨਾਂ ਦਾ ਕੋਈ ਆਪਸ ਵਿੱਚ ਕੋਈ ਗੱਲਬਾਤ ਵੀ ਹੋਵੇ।
ਅੱਛਾ ਜੀ।
ਜ਼ਬਰਦਸਤੀ ਕਰਦਾ ਹੋਗਾ, ਜ਼ਬਰਦਸਤੀ ਹੋਈ ਗੱਲ ਹੋਈ ਹੋਗੀ। ਤੇ ਜ਼ਬਰਦਸਤੀ ਨਾਲ ਇਹਨੇ ਮਤਲਬ ਫਾਹ ਦਿੱਤਾ।
ਅੱਛਾ ਜੀ। ਮਤਲਬ ਜ਼ਬਰਦਸਤੀ ਮਾਰਿਆ ਗਿਆ ਹੈ।
ਹਾਂਜੀ, ਜ਼ਬਰਦਸਤੀ ਨਾਲ ਇਹ ਕੁੜੀ ਮਾਰੀ ਗਈ ਹੈ।
ਪਹਿਲਾਂ ਵੀ ਕਦੀ ਤੁਹਾਡੀ ਬੇਟੀ ਨੇ ਕੋਈ ਕੰਪਲੇਂਟ ਕੀਤੀ, ਕਦੀ ਦੱਸਿਆ ਇਸ ਬਾਰੇ?
ਨਹੀਂ, ਇਹਦੇ ਬਾਰੇ ਸਾਨੂੰ ਨਹੀਂ ਦੱਸਿਆ ਜੀ। ਹਾਂਜੀ।
ਤਾਂ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਹੈ ਜੀ।
ਕੀ ਮੰਗ ਕਰਦੇ ਹੋ?
ਹਾਂਜੀ, ਆਪਣਾ ਮੰਗ ਹੈ ਵੀ ਮੁੰਡੇ ਨੂੰ ਮਤਲਬ ਸਜ਼ਾ ਹੋਣੀ ਚਾਹੀਦੀ ਹੈ ਜੀ, ਜੋ ਕਾਨੂੰਨੀ ਕਾਰਵਾਈ ਹੈ ਜੀ। ਸਾਡੀ ਬੱਚੇ ਨਿੱਕੇ ਨਿੱਕੇ ਦੋ ਦੋ ਮੇਰੇ ਦੋਹਤੇ ਆ, ਇੱਕ ਲੜਕੇ ਦੋਹਤੀ ਹੈ ਜੀ। ਤੇ ਵਿਆਹ ਨੂੰ ਹੋਏਗਾ 13-14 ਸਾਲ ਇਹ ਆਹੀ ਨਾ ਹੋਏਗਾ ਜੀ।
ਕਿੰਨੇ ਸਾਲ ਹੋਏ ਵਿਆਹ ਨੂੰ? ਤੇ ਜਿਹੜਾ ਤੁਹਾਡਾ ਜਵਾਈ ਹੈ, ਕਿੰਨੇ ਸਾਲ ਹੋ ਗਏ ਉਹਨੂੰ ਬਾਹਰ?
ਉਦੋਂ ਪਹਿਲਾਂ 5 ਸਾਲ ਅੱਗੇ ਲਾ ਗਿਆ ਸੀ। 5 ਸਾਲਾਂ ਤੋਂ ਮੁੜ ਕੇ ਆਪਣਾ ਸਾਥ ਸੇਵਾ ਬਣਾ ਕੇ ਫਿਰ ਮੁੜ ਕੇ ਹੁਣ ਚਲਾ ਗਿਆ, ਡੇਢ ਕੁ ਮਹੀਨਾ ਹੋਇਆ ਗਿਆ ਨੂੰ।
ਇਹ ਜਿਹੜਾ ਤੁਸੀਂ ਮੇਜਰ ਸਿੰਘ ਦੱਸ ਰਹੇ ਹੋ, ਉਹਦਾ ਪਿੰਡ ਕਿਹੜਾ ਹੈ?
ਉਹਦਾ ਪਿੰਡ ਚੱਕ ਡੋਗਰਾ ਜੀ।
ਤੇ ਤੁਹਾਡੀ ਬੇਟੀ ਦਾ ਪਿੰਡ ਜਿਹੜਾ ਸੀ?
ਉਹ ਵੀ ਚੱਕ ਡੋਗਰਾ ਜੀ। ਸਾਡਾ ਚੱਕ ਡੋਗਰਾ, ਮਤਲਬ ਸਾਡਾ ਚੱਕ ਡੋਗਰ ਵੱਡਾ ਜੀ।
ਅੱਛਾ ਜੀ।
ਤੇ ਤੇੜੇ ਆਪਾਂ ਲੜਕੀ ਵਿਆਹੀ ਤੇੜੇ।
ਅੱਛਾ ਜੀ।
ਹਾਂਜੀ, ਤੇੜੇ ਵਿਆਹੀ।
ਕੀ ਮੰਗ ਕਰਦੇ ਹੋ?
ਆਪਾਂ ਮੰਗ ਇਹ ਕਰਦੇ ਵੀ ਜੋ ਕਾਨੂੰਨੀ ਕਾਰਵਾਈ ਉੱਤੇ ਮੰਨ ਲਓ ਕਾਰਵਾਈ ਕੀਤੀ ਜਾਵੇ ਜੋ।
ਮੈਂ ਤੁਹਾਡਾ ਕਿਹੜਾ ਪਿੰਡ ਹੈ?
ਮੇਰਾ ਪਿੰਡ ਭਾਈ ਤੇੜਾ ਰਾਜਪੂਤਾਂ, ਬੱਗਾ ਸਿੰਘ ਮੇਰਾ ਨਾਮ ਆ।
ਲੜਕੀ ਕੀ ਲੱਗਦੀ ਸੀ ਤੁਹਾਡੀ?
ਲੜਕੀ ਸਾਡੀ ਭਾਬੀ ਲੱਗਦੀ ਸੀ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਇਹਦਾ ਇੱਕ ਨਜਾਇਜ਼ ਸੰਬੰਧ ਚੱਲਦੇ ਹਨ ਉਹ ਮੁੰਡੇ ਦੇ, ਤੇ ਉਹ ਜ਼ਬਰਦਸਤੀ ਕਰਦਾ ਸੀ ਇਹਦੇ ਨਾਲ। ਤੇ ਉਹਨੇ ਕਿਤੇ ਕੁੜੀ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ ਵੀ ਮੇਰੇ ਘਰੇ ਨਾ ਆਇਆ ਕਰ, ਮੇਰੇ ਦਿਓਰ ਜੇਠ ਨੇ। ਤੇ ਉਹਨੇ ਨਹੀਂ, ਫਿਰ ਉਹਨੇ ਕੋਈ ਗੱਲ ਕੀਤੀ ਤੇ ਇਹਨੂੰ ਫਾਹ ਦੇ ਕੇ ਤੇ ਮਾਰ ਕੇ ਚਲਾ ਗਿਆ।
ਕਿੰਨੇ ਕੁ ਸਮੇਂ ਤੋਂ ਨਜਾਇਜ਼ ਸਮਾਨ ਚੱਲ ਰਹੇ ਸੀ?
ਇਹ ਭਾਜੀ ਕੋਈ ਮੇਰੇ ਹਿਸਾਬ ਨਾਲ ਜਦੋਂ ਸਾਡਾ ਮੁੰਡਾ ਬਾਹਰ ਗਿਆ ਨਾ ਪਹਿਲੀ ਵਾਰੀ ਇਹਦਾ, ਉਦੋਂ ਦਾ ਕੋਈ 6 ਮਹੀਨੇ ਸਾਲ ਹੋ ਗਿਆ ਜਦੋਂ ਦੇ ਚੱਲਦੇ ਹਨ।
ਤਾਂ ਅੱਜ ਤੁਸੀਂ ਕੀ ਦੇਖਿਆ?
ਅੱਜ ਅਸੀਂ ਇਹ ਦੇਖਿਆ ਵੀ ਜਦੋਂ ਇਹ ਲੜਕੀ ਦੇ ਪਿਤਾ ਜੀ ਆਏ ਨੇ, ਆਪਾਂ ਆਪਣੇ ਘਰ ਦੇ ਬੂਹੇ ਖੜੇ ਆ, ਇਹਨਾਂ ਨੇ ਆਏ ਨੇ ਤੇ ਇਹ ਅੰਦਰ ਵੜਨ ਲੱਗੇ ਤੇ ਅੰਦਰ ਇਹਨਾਂ ਨਿਕਲਦਿਆਂ ਵੇਖਿਆ ਉਹ ਅੰਦਰੋਂ ਭੱਜ ਗਿਆ ਗੇਟ ਤੋਂ, ਉਹ ਗੇਟ ਖੋਲ ਕੇ। ਤੇ ਗਾੜੀ ਅਗਲੇ ਪਾਸੇ ਅਸੀਂ ਖੜੇ, ਅਸੀਂ ਵੀ ਭੱਜਦਾ ਹੀ ਵੇਖਿਆ ਵੀ ਅੰਦਰੋਂ ਨਿਕਲ ਕੇ ਜੋ ਗਿਆ। ਫਿਰ ਇਹਨਾਂ ਰੌਲਾ ਪਾਇਆ ਤੇ ਅਸੀਂ ਭੱਜ ਕੇ ਆਣ ਕੇ ਤੇ ਫਿਰ ਉਹਦੇ ਰੱਸਾ ਰੁੱਸਾ ਵੱਢ ਕੇ ਤੇ ਫਿਰ ਇਹਨੂੰ ਲਾਇਆ।
ਮੌਕੇ ਤੇ ਮੌਤ ਹੋ ਚੁੱਕੀ ਸੀ?
ਹਾਂਜੀ, ਮੌਕੇ ਤੇ। ਜੇ ਮੰਗ ਭਾਜੀ ਨੂੰ ਸਜ਼ਾ ਹੋਣੀ ਚਾਹੀਦੀ ਆ ਵੀ ਜਿੱਦਾਂ ਸਾਡਾ ਘਰ ਬਰਬਾਦ ਹੋਇਆ ਉਹ ਵੀ ਬਰਬਾਦ ਹੋਵੇ।
ਕੀ ਮੰਗ ਕਰਦੇ ਹੋ ਤੁਸੀਂ? ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ।
ਮੌਕੇ ਤੇ ਪਹੁੰਚੀ ਪੁਲਿਸ?
ਹਾਂਜੀ।
ਮਾਮਲਾ?
ਇਹ ਨਾ ਲੜਕੀ ਜਿਹੜੀ ਆ ਚੱਕ ਡੋਗਰਾਂ ਵਾਲੀ ਆ ਨਾ, ਇਹਦਾ ਨਾਮ ਬਾਵੀ ਕੌਰ ਆ, ਬਾਵੀ ਕੌਰ ਆ, ਡਾਕਟਰ ਆਫ ਭਗਵਾਨ ਸਿੰਘ। ਤੇ ਇਹਨਾਂ ਦਾ ਵੈਸੇ ਪਿੰਡ ਹੈਗਾ ਵਾ ਚੱਕ ਡੋਗਰਾਂ, ਤੇ ਇਹ ਵਿਆਹੀ ਆ ਤੇਰਾ ਪਿੰਡ ਕੀ ਕੀ ਹੈ ਇੱਦਾਂ ਕਰਕੇ ਕੁਛ ਕੁਲਦੀਪ ਸਿੰਘ ਨਾਂ ਦੇ ਲੜਕੇ ਨਾਲ ਜੀ ਸ਼ਾਦੀ ਹੋਈ ਆ। ਇਹਦਾ ਜਿਹੜਾ ਘਰ ਵਾਲਾ ਨਾ ਵਿਦੇਸ਼ ਦੁਬਈ ਰਹਿੰਦਾ, ਪਿਛਲੇ 2 ਮਹੀਨਿਆਂ ਤੋਂ ਗਿਆ ਵਾ। ਇਹਦੇ ਹੁਣ ਨਾ ਇਹਨੇ ਆਪਣੇ ਮਤਲਬ ਪੇਕੇ ਘਰ ਹੀ ਫਾਹਾ ਲੈ ਲਿਆ ਵਾ ਕਮਰੇ ਦੇ ਵਿੱਚ। ਇਹ ਇਹਦੇ ਨਾਲ ਇੱਕ ਮੇਜਰ ਸਿੰਘ son of Karnail Singh ਵਾਸੀ ਚੱਕ ਡੋਗਰਾਂ ਦਾ ਮੁੰਡਾ ਸੀ, ਇਹਨਾਂ ਦੇ ਪੇਕੇ ਪਰਿਵਾਰ ਦਾ। ਉਹਦੇ ਨਾਲ ਇਹਦੀ ਮਤਲਬ ਵੀ ਲਵ ਰਿਲੇਸ਼ਨ ਲਾ ਲਓ ਸੀਗੇ। ਉਹਦੇ ਦੌਰਾਨ ਹੀ ਇਹ ਉਹਨਾਂ ਦੇ ਘਰ ਆਉਂਦਾ ਜਾਂਦਾ ਸੀ ਤੇ ਭਗਵਾਨ ਸਿੰਘ ਕਹਿੰਦਾ ਵੀ ਅੱਜ ਮੈਂ ਸਵੇਰੇ ਜਦੋਂ ਇਹਨਾਂ ਦੇ ਆਪਣੇ ਘਰ ਪਤਾ ਲੈਣ ਲਈ ਆਉਣਾ ਅੱਗੇ ਪਿੱਛੇ।
ਭਗਵਾਨ ਸਿੰਘ ਕੌਣ ਹੈਗੇ ਨੇ?
ਭਗਵਾਨ ਸਿੰਘ ਜਿਹੜੇ ਆ ਇਹਨਾਂ ਦੇ ਮਤਲਬ ਵੀ ਫਾਦਰ ਆ, ਲੜਕੀ ਦੇ ਫਾਦਰ ਆ।
ਲੜਕੀ ਦੇ ਫਾਦਰ।
ਇਹ ਜਦੋਂ ਆਪਣੇ ਆਏ ਆ ਘਰ ਤੇ ਇਹਨਾਂ ਨੇ ਆ ਕੇ ਵੇਖਿਆ ਵਾ ਵੀ ਇੱਕ ਬੰਦਾ ਨਾ ਗੇਟ ਚੋਂ ਜਦੋਂ ਗੇਟ ਖੜਕਾਇਆ ਵਾ ਸਵੇਰੇ 8 ਵਜੇ, ਉਹ ਧੱਕਾ ਮਾਰ ਕੇ ਭੱਜ ਗਿਆ ਇਹਨਾਂ ਨੂੰ। ਮੋਟਰਸਾਈਕਲ ਵੀ ਉਹਦਾ ਉੱਥੇ ਰਹਿ ਗਿਆ। ਜਦੋਂ ਉਹਨੇ ਅੰਦਰ ਜਾ ਕੇ ਵੇਖਿਆ ਵਾ ਤੇ ਉਹਦੀ ਜਿਹੜੀ ਲੜਕੀ ਆ ਬਾਵੀ ਕੌਰ, ਉਹਨੇ ਪੱਖੇ ਦੀ ਛੱਤ ਦੇ ਨਾਲ ਨਾ ਮਤਲਬ ਇੱਕ ਰੱਸੀ ਹੀ, ਰੱਸੀ ਦੇ ਨਾਲ ਇੱਕ ਥੱਲੇ ਕਪੜਾ ਪਾ ਕੇ ਨਾ ਚੁੰਨੀ, ਉਹਦੇ ਨਾਲ ਫਾਹ ਲਿਆ ਹੋਇਆ। ਉਹਨਾਂ ਨੇ ਉਹਨੂੰ ਉਤਾਰ ਕੇ ਵੇਖਿਆ ਤੇ ਉਹਦੀ ਡੈਥ ਹੋ ਚੁੱਕੀ ਸੀ। ਹੁਣ ਉਹਨਾਂ ਨੇ ਮੇਜਰ ਸਿੰਘ son of Karnail Singh ਵਾਸੀ ਚੱਕ ਡੋਗਰਾਂ ਦੇ ਖਿਲਾਫ ਨਾ 306 IPC ਦਾ ਮੁਕੱਦਮਾ ਦਰਜ ਕਰਾਇਆ ਵਾ। ਇਹ ਮੁਕੱਦਮਾ ਨੰਬਰ ਜਿਹੜਾ ਵਾ ਇਹ ਹੈਗਾ ਮੁਕੱਦਮਾ ਨੰਬਰ 183, ਅੱਜ ਦੀ ਡੇਟ ਦਾ, ਮਿਤੀ 24/9/24। 306, 34, 506 IPC ਪੁਰਾਣੇ ਜੁਰਮਾਂ 'ਚ ਆ, ਹੁਣ ਦੇ ਜੁਰਮਾਂ ਦੇ ਵਿੱਚ ਹੈਗਾ ਵਾ 108 3 ਬਰੈਕਟ 'ਚ 5, 351 ਬਰੈਕਟ 'ਚ 3 BNS PS ਅਜਨਾਲੇ ਦਰਜ ਹੋਇਆ ਵਾ। ਬਾਕੀ ਦੋਸ਼ੀ ਦੀ ਭਾਲ ਜਾਰੀ ਆ, ਜਲਦੀ ਜਲਦੀ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਊ।